ਮੈਂ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਕਿ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸੁਰਿੰਦਰ ਕੌਰ ਮੈਂ ਮੌਕੇ ਮذابਕ ਉੱਥੇ ਪਹੁੰਚਿਆ ਰਾਤੀ 9:30 ਵਜੇ ਪਰ ਨਰਿੰਦਰ ਸਿੰਘ ਸਾਨੂੰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ ਦਸਾਲ ਛੁੱਟੀ ਜਾਂਦਾ ਹੋ ਤੇ ਰਾਤ ਜੀ ਤੋਂ ਆਪਾਂ ਗਏ ਆ ਮੇਰੇ ਜਾਣ ਤੋਂ ਪਹਿਲਾਂ ਉਹ ਡੈਟ ਇਹ ਆਪਣੇ ਸਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁਰਕੀ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸਿੰਦਰਕੌਰ ਨੂੰ ਕੀ ਉਹਨਾਂ ਨੇ ਕਿ ਅਰਜਨ ਜੀ ਉਹਨਾਂ ਦੇ ਉਹਨਾਂ ਦੇ ਅਰਜਨ ਜੀ ਕੋਈ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰਾਂ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਆ ਤਕਰੀਬਨ 10:00 ਵਜੇ ਦੇ ਕਰੀਬ ਸੀ ਜਦੋਂ ਮੁਰ ਬਣ ਗਿਆ ਚਗਮੀ ਕਰਤਾ ਫਿਰ ਕੀ ਹੋਇਆ ਚਗਮੀ ਕਰਕੇ ਫਿਰ ਇਹ ਰਾਤ ਦੌਰਾਨ ਮੈਂ ਫੋਨ ਕੀਤਾ ਫਿਰ ਇਹ ਹਸਪਤਲ ਲੈ ਕੇ ਬਰੋਲ ਆਏ ਨੇ ਤੇ دیر ਰਾਤ ਬਾਅਦ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਜੀ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸਐਚਓ ਕੁਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਸੱਚ ਹੁਣ ਕੀ ਮੰਗ ਕਰਦੇ ਐਫਆਈਆਰ ਉਹਦੇ ਨਿਰੰਜਨ ਸਿੰਘ ਸਨ ਆਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੀ ਹੋ ਕਿਉਂਕਿ ਨਿਰੰਜਨ ਸਿੰਘ ਅਜੇ ਤੱਕ ਬਾਹਰ ਆ ਗ੍ਰਿਫਤੂ ਬਾਹਰ ਉਹ ਇਹ ਪਰਿਵਾਰ ਦਾ ਅਜੇ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ ਮੈਂ ਸਰਪੰਚੋਂ ਦੇ ਨਾਤੇ ਮੇਰੀ ਵੀ ਬੇਨਤੀ ਆ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਨਾ ਸਰ ਹਮਮਪ੍ਰੀਤ ਸਿੰਘ ਮੈਂ ਸਰ ਨਵੇਂ ਪਿੰਡ ਬਾਦਰ ਰਹਿਣਾ ਸਰ ਤੇ ਕੀ ਗੱਲ ਹੋਈ ਹੈ? ਸਰ ਰਾਤੀ ਸਰ ਅਲਮੋਨੀ ਜੀ ਗੱਲ ਤੋਂ ਸਰ ਉਹ ਲੱਗ ਕੇ ਸ੍ਰੀਕਾ ਸਾਡੇ ਨੇ ਸਰ ਚੱਕ ਕਲਕਿਰ ਤਿਚਾ ਕਿਚਾ ਮਾਰਤੀਆਂ ਸਾਰੇ ਮਮੀ ਦੇ ਪਹਿਲਾਂ ਸਾਰੇ ਦੋ ਇੱਤੇ ਮਾਰੀਆਂ ਫੇਰ ਸਾਰੇ ਇੱਤੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਉਹਨਾਂ ਦਾ ਸਾਰੇ ਉਹਨਾਂ ਦਾ ਅੰਨੰਜਨ ਸਿੰਘ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਕੋ ਰੰਜੇ ਸੀ ਉਹਨਾਂ ਦੇ ਨਾਲ ਨਹੀਂ ਸਰ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਬੋਲ ਬਣੀ ਸੀ ਉਹ ਮੁੱਲੀ ਹੋਈ ਆ ਤੇ ਉਹ ਕੋ ਬਜੂ ਕਿਚਾ ਮਾਰਤੀਆਂ ਫਿਰਦੀ ਹੋਇਆ ਸਰ ਕਿਚਾ ਮਾਰ ਕੇ ਸਾਰੇ ਇੰਸ਼ੇਤੀ ਇੱਤੇ ਸਾਰੇ ਤੇ ਅਬਰੋਲ ਹਸਪੀਟਲ ਆਏ ਸਾਰੇ ਅਬਰੋਲ ਹਸਪੀਟਲ ਰਾਤ ਆਏ ਤੇ ਸਾਰੇ 3:30 ਵਜੇ ਦਿੱਰਤ ਹੋ ਗਈ ਹੁੰਦੀ ਸਾਡੇ 3:00 ਵਜੇ ਡੈਕ ਹੋ ਗਈ ਆ ਤੇ ਕੀ ਉਹ ਇਹਦੀ ਕੋਈ ਕੰਪਲੇਨ ਕੀਤੀ ਕੋਲ ਤੋਂ ਹਾਂਜੀ ਸਾਰੇ ਕੀਤੀ ਸਰ ਸਹੀ ਸ਼ਤੀ ਸ਼ਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਬੂਮਸ ਦੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੇ ਹੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨ ਇੰਟੀਮੇਸ਼ਨ ਆਈ ਕਿ 4 ਕਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਤਰਾਮਾ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮਮ ਕੀ ਪਰਿਵਾਰ ਲੋਕਾਂ ਨੂੰ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੀ ਡੀਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵਸ ਸਿਗੇ ਸ਼ਰੀਕੇ ਚੋਂ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋਹੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਇਹਨਾਂ ਬਾਰੇ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਫਤਰੀ ਦੀ ਕੀ ਅਗੂ ਗਤੀਵਿਧੀ ਤੋਂ ਜੀ ਉਹ ਅਸੀਂ ਉਹਦੇ ਸੋਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ